ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਵੀਡੀਓ ਨੰਬਰ 7 ਲੈ ਕੇ ਆਏ ਹਾਂ, ਜਿਹੜੀ ਆਪਣੇ ਕਿ ਗਾਈਡੈਂਸ ਵੀਡੀਓ ਅੱਜ ਕਿ ਤੁਸੀਂ ਕਿਹੜੇ ਸਬਜੈਕਟ ਲਈ ਕਿਹੜਾ ਕਿਹੜਾ source Free ਤੇ Paid Follow ਕਰ ਸਕਦੇ ਹੋ ਜਾਂ ਕਿਹੜੀ ਬੁੱਕ ਲਿਸਟ Follow ਕਰ ਸਕਦੇ ਹੋ। ਅੱਜ ਦਾ ਆਪਣਾ ਵੀਡੀਓ ਦਾ ਜਿਹੜਾ ਸਬਜੈਕਟ ਆ, ਉਹ ਹੈਗਾ ਜੀਓਗ੍ਰਾਫੀ। ਜੀਓਗ੍ਰਾਫੀ ਦੇ ਵੀ ਕੁਐਸਚਨ ਪੁੱਛੇ ਜਾਂਦੇ ਨੇ। ਹੁਣੇ ਰੀਸੈਂਟਲੀ ਇੱਕ ਪੇਪਰ ਹੋਇਆ ਸੀਗਾ PSSSB senior assistant ਦਾ, ਉਹਦੇ ਵਿੱਚੋਂ ਦੋ ਤਿੰਨ ਕੁਐਸਚਨ ਪੁੱਛੇ ਗਏ ਸੀ, ਕਿਉਂਕਿ ਅਲੱਗ ਤੋਂ ਹੁਣ ਇਹ ਮੈਂਸ਼ਨ ਵੀ ਕੀਤਾ ਜਾਂਦਾ। ਹੁਣ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਕਿਹੜੇ-ਕਿਹੜੇ ਤੁਸੀਂ ਮੋਸਟ ਇੰਪੋਰਟੈਂਟ ਟੌਪਿਕਸ Follow ਕਰ ਸਕਦੇ ਹੋ। ਹੁਣ ਇਹਦੇ ਵਿੱਚ ਪਹਿਲਾ ਟੌਪਿਕ ਆਉਂਦਾ ਜੀ ਇੰਡੀਅਨ ਜੀਓਗ੍ਰਾਫੀ ਦੇ ਵਿੱਚ, ਕਹਿੰਦੇ ਇੰਡੀਆ ਦੀ ਜਿਹੜੀ ਲੋਕੇਸ਼ਨ ਜਾਂ ਇੰਡੀਆ ਦੇ ਜਿਹੜੀ ਨੇਬਰ ਕੰਟਰੀਜ਼ ਨੇ, ਉਹਦੇ ਨਾਲ ਰਿਲੇਟਡ, ਠੀਕ ਆ। ਇਹ ਤੁਹਾਨੂੰ ਯਾਦ ਹੋਣਾ ਚਾਹੀਦਾ। ਇੰਡੀਆ ਦੀ ਜਿਹੜੀ ਜੀਓਗ੍ਰਾਫੀਕਲ ਐਕਸਟੈਂਟ ਆ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਬਾਉਂਡਰੀਜ਼ ਵਗੈਰਾ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ ਪੂਰੀ ਕਿ ਕਿਹੜੀ ਇੰਡੀਆ ਕਿਹਦੇ ਨਾਲ ਆਪਣੀ ਸਰਹੱਦ ਸਾਂਝੀ ਕਰਦਾ, ਕਿੰਨੇ ਮੀਟਰ, ਕਿੰਨੇ ਕਿਲੋਮੀਟਰ ਦੀ ਸਰਹੱਦ ਆ, ਹਨਾ। ਤਾਂ ਇਹ ਸਾਰਾ ਕੁਝ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਡੇ ਲਈ ਬਹੁਤ ਈਜ਼ੀ ਹੋ ਜਾਏਗਾ, ਕਿਉਂਕਿ ਇਹਦੇ ਵਿੱਚੋਂ ਇੱਕ ਅੱਧਾ ਕੁਐਸਚਨ ਪੇਪਰ ਦੇ ਵਿੱਚ ਜ਼ਰੂਰ ਪੁੱਛਿਆ, ਚਾਹੇ ਉਹ ਗਰੁੱਪ ਸੀ ਆ, ਚਾਹੇ ਗਰੁੱਪ ਬੀ ਆ, ਚਾਹੇ ਪੰਜਾਬ ਪੁਲਿਸ ਆ, ਚਾਹੇ PSSSB ਆ। ਤਾਂ ਸੋਲਰ ਸਿਸਟਮ ਤੁਸੀਂ ਕਰ ਲਿਓ, ਠੀਕ ਆ। ਸੋਲਰ ਸਿਸਟਮ ਚੋਂ ਵੀ ਕੁਐਸਚਨ ਪੁੱਛੇ ਜਾਂਦੇ ਨੇ ਪੰਜਾਬ ਪੁਲਿਸ ਤੇ PSSSB। ਵੈਸੇ ਇਹ ਰੀਸੈਂਟਲੀ ਹੁਣ ਇੱਕ, ਦੋ, ਤਿੰਨ ਕੁਐਸਚਨ ਆਉਂਦੇ ਨੇ, ਕਈ ਵਾਰ ਪੇਪਰ ਦੇ ਵਿੱਚ ਨਹੀਂ ਵੀ ਪੁੱਛਿਆ ਜਾਂਦਾ। ਪੱਕਾ ਨਹੀਂਗਾ ਕਿ ਆਉਂਦੇ ਹੀ ਆਉਂਦੇ ਨੇ, ਪਰ ਹੁਣ ਪੇਪਰ ਦੇ ਵਿੱਚ ਕੁਐਸਚਨ ਆਉਂਦੇ ਨੇ। ਪਰ ਇੰਡੀਆ ਦੀ ਜੀਓਗ੍ਰਾਫੀ ਦੇ ਜਿਹੜੀ ਇੰਡੀਆ ਦੀ ਲੋਕੇਸ਼ਨ ਤੇ ਇੰਡੀਆ ਤੇ ਇਹਦੀ ਨੇਬਰਰ ਕੰਟਰੀਜ਼ ਹੋ ਗਈਆਂ ਜਾਂ ਇੰਡੀਆ ਦੀ ਲੋਕੇਸ਼ਨ ਹੋ ਗਈ, ਜੀਓਗ੍ਰਾਫੀਕਲ ਐਕਸਟੈਂਟ, ਇਹਦੇ ਚੋਂ ਕੁਐਸਚਨ ਜ਼ਰੂਰ ਆਉਂਦਾ ਵਾ, ਠੀਕ ਆ। ਇਹ ਜ਼ਰੂਰ ਕਰ ਲਿਓ। ਸੋਲਰ ਸਿਸਟਮ ਚੋਂ ਇੱਕ ਅੱਧਾ ਕਈ ਵਾਰ ਆ ਜਾਂਦਾ, ਕਈ ਵਾਰ ਨਹੀਂ ਵੀ ਆਉਂਦਾ, ਠੀਕ ਆ, ਪਰ ਕਰ ਲਿਓ ਤੁਸੀਂ। ਇੰਡੀਆ ਦਾ ਜਿਹੜਾ ਜੀਓਗ੍ਰਾਫੀਕਲ ਸਟਰਕਚਰ ਜਾਂ ਫਿਜ਼ੀਓਗ੍ਰਾਫੀ ਆ, ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇਹ ਵੀ ਤੁਹਾਨੂੰ ਕਰਨੀ ਪੈਣੀ। ਇੰਡੀਆ ਦਾ ਜਿਹੜਾ ਰਿਵਰ ਸਿਸਟਮ, ਡਰਾਇੰਗਲ ਸਿਸਟਮ ਆ, ਇਹ ਜ਼ਰੂਰ ਕਰਿਓ, ਕਿਉਂਕਿ ਇਹਦੇ ਵਿੱਚੋਂ ਵੀ ਪੱਕਾ ਕੁਐਸਚਨ ਪੁੱਛਿਆ ਜਾਂਦਾ। ਤੇ ਇੰਡੀਆ ਦੇ ਆਈਲੈਂਡ ਐਂਡ ਡੈਜ਼ਰਟ ਸਿਸਟਮ, ਇਹ ਵੀ ਤੁਸੀਂ ਕਰਨਾ ਵਾ, ਕਿਉਂਕਿ ਹੁਣੇ ਰੀਸੈਂਟਲੀ ਪੇਪਰ 'ਚ ਆਈਲੈਂਡ ਦੇ ਵਿੱਚੋਂ ਵੀ ਕੁਐਸਚਨ ਬਣਿਆ ਵਾ। ਸੋ PSSSB ਹੁਣ ਥੋੜ੍ਹਾ ਥੋੜ੍ਹਾ ਲੈਵਲ ਹਾਈ ਕਰ ਰਹੀ ਆ ਆਪਣੀ, ਖਾਸ ਕਰ ਗਰੁੱਪ ਬੀ ਦੇ ਲੈਵਲ ਦੇ, ਚਾਹੇ ਗਰੁੱਪ ਸੀ ਦੇ ਜਿਹੜੇ ਵਧੀਆ ਲੈਵਲ ਦੇ ਪੇਪਰ ਹੋਣਗੇ ਉਹਦੇ ਲਈ, ਹੈ ਨਾ, ਤਾਂ ਤੁਹਾਨੂੰ ਕਰਨਾ ਪੈਣਾ। ਇੰਡੀਆ ਦਾ ਐਗਰੀਕਲਚਰ ਸਿਸਟਮ ਤੇ ਸੋਇਲਸ ਆ। ਇੰਡੀਆ ਦੀ ਐਗਰੀਕਲਚਰ ਦਾ ਪੰਜਾਬ ਪੁਲਿਸ ਦੇ ਵਿੱਚ ਅਲੱਗ ਤੋਂ ਵਧੀਆ ਲੈਵਲ ਦੀ ਪੁੱਛੀ ਜਾਂਦੀ ਆ, ਤੇ ਸੋਇਲ ਸਿਸਟਮ ਤੇ PSSSB ਦੇ ਪੇਪਰਾਂ ਲਈ ਵੀ ਇਹ ਇੰਪੋਰਟੈਂਟ ਚੀਜ਼ ਆ, ਇੱਕ ਅੱਧਾ ਕੁਐਸਚਨ ਉਹ ਪੁੱਛਣਗੇ, ਠੀਕ ਹੈ, ਇੰਡੀਆ ਦੇ ਪੰਜਾਬ ਦੀ ਐਗਰੀਕਲਚਰ ਨਾਲ ਰਿਲੇਟਡ। ਹਿਮਾਲਿਅਨ ਦੀਆਂ ਮਾਊਂਟੇਨ ਰੇਂਜਸ ਵੀ ਤੁਹਾਨੂੰ ਪਤਾ ਹੋਣਾ ਚਾਹੀਦੀ ਹੈ, ਇਹਦੇ ਚੋਂ ਵੀ ਕੁਐਸਚਨ ਬਣਦਾ ਵਾ, ਠੀਕ ਆ। ਸੋ ਵਰਲਡ ਜੀਓਗ੍ਰਾਫੀ ਮੈਂ ਤੁਹਾਨੂੰ ਕਰਨ ਲਈ ਤਾਂ ਨਹੀਂ ਸੁਜੈਸਟ ਕਰਦਾ, ਕਿਉਂਕਿ ਜੇਕਰ ਇੱਕ ਅੱਧਾ ਕੁਐਸਚਨ ਆ ਵੀ ਗਿਆ ਤਾਂ ਉਹ ਤੁਸੀਂ ਛੱਡ ਸਕਦੇ ਹੋ, ਪਰ ਉਹ ਬਹੁਤ ਲੰਬਾ ਟੌਪਿਕ ਆ, ਹਨਾ, ਤਾਂ ਤੁਹਾਡੇ ਲਈ ਥੋੜ੍ਹਾ ਮੁਸ਼ਕਿਲ ਹੋ ਜਾਏਗਾ। ਪਰ ਇੰਡੀਆ ਦੀ ਜੀਓਗ੍ਰਾਫੀ ਤੁਸੀਂ ਦੇ ਇਹ ਜਿਹੜੇ ਪੁਆਇੰਟ ਨੇ, ਠੀਕ ਆ, ਇੰਡੀਆ ਦਾ ਕਲਾਈਮੇਟ ਹੋ ਗਿਆ, ਨੈਚੁਰਲ ਹਜ਼ਾਰਡ ਜਾਂ ਡਿਜ਼ਾਸਟਰ ਹੋ ਗਏ, ਹਨਾ, ਜਿੱਦਾਂ ਸੁਨਾਮੀ ਆਉਂਦੀ ਆ ਜਾਂ ਭੂਚਾਲ ਆਉਂਦਾ ਵਾ, ਹਨਾ, ਤਾਂ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਥੋੜ੍ਹਾ ਬਹੁਤ ਪਤਾ ਹੋਣਾ ਚਾਹੀਦਾ। ਅਤੇ ਇੰਡੀਆ ਦੀ ਜਿਹੜੀ ਸੈਂਸਸ ਆ, ਇਹ ਵੀ ਤੁਸੀਂ ਕਰਨੀ ਆ, ਪਰ ਇਹ ਤੁਸੀਂ ਸਟੈਟਿਕ GK 'ਚ ਵੀ ਕਰ ਸਕਦੇ ਹੋ। Then ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ ਕਿ ਤੁਸੀਂ ਕਿਸ ਤਰ੍ਹਾਂ ਕਿਹੜੇ ਦੇ ਵਿੱਚ ਕਰਨਾ। ਅਤੇ ਫ੍ਰੀ YouTube channel ਮੈਂ ਤੁਹਾਨੂੰ ਦੱਸਦਾ ਪਹਿਲਾਂ ਕਿ PDF ਜਾਂ PSSSB ਜਾਂ ਪੰਜਾਬ ਪੁਲਿਸ ਲਈ ਸਭ ਤੋਂ ਪਹਿਲਾਂ ਤੁਸੀਂ ਇੰਡੀਅਨ ਜੀਓਗ੍ਰਾਫੀ ਕਰਵਾਈ ਹੋਈ ਆ ਇੱਕ SSC CGL geographical ਦੇ ਵਿੱਚ ਰੋਜ਼ਗਾਰ ਵਿਦ ਅੰਕਿਤ ਚੈਨਲ, ਠੀਕ ਆ, ਹਿੰਦੀ ਤੇ ਇੰਗਲਿਸ਼ ਦੇ ਵਿੱਚ ਕਰਵਾਈ ਹੋਇਆ। ਫ੍ਰੀ YouTube channel, ਬਹੁਤ ਵਧੀਆ ਲੈਵਲ ਦੀ ਜੋਗ੍ਰਾਫੀ ਇਹਨਾਂ ਨੇ ਕਰਾਈ ਹੋਇਆ। ਜਿਹੜੇ ਮੈਂ ਟੌਪਿਕ ਤੁਹਾਨੂੰ ਉੱਪਰ ਦੱਸੇ ਆ, ਆਲਮੋਸਟ ਸਾਰੇ ਟੌਪਿਕ ਇਹਨਾਂ ਨੇ ਕਰਵਾਏ ਹੋਏ ਨੇ, ਇੱਕ ਦੋ ਟੌਪਿਕਸ ਨੂੰ ਛੱਡ ਕੇ। ਤਾਂ ਤੁਸੀਂ ਇਹ ਕਰਨੀ ਆ, ਵਧੀਆ ਲੈਵਲ ਦੀ ਕਰਵਾਈ ਆ, ਤੁਸੀਂ ਕਰ ਸਕਦੇ ਹੋ। ਇੱਕ ਜੋਗ੍ਰਾਫੀ ਦੀ ਮੈਰਾਥਨ ਕਲਾਸ ਕੀਤੀ ਹੋਈ ਆ ਆਪਣੇ ਬਾਲਾ ਜੀ ਐਜੂਕੇਸ਼ਨ ਪੁਆਇੰਟ, ਠੀਕ ਆ, ਪੰਜਾਬ ਦਾ ਹੀ ਚੈਨਲ ਆ। Then ਇਹਨਾਂ ਨੇ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਕਰਵਾਈ ਹੋਈ ਆ, ਸ਼ਾਇਦ ਹਿੰਦੀ 'ਚ ਤੇ ਇੰਗਲਿਸ਼ 'ਚ ਕਰਾਈ ਹੋਈ ਆ। ਇਹ ਤੁਸੀਂ ਕਰ ਲਓ। ਇਹਨਾਂ ਦੀਆਂ ਦੋ ਜਾਂ ਤਿੰਨ ਮੈਰਾਥਨ ਕਲਾਸਿਸ ਆ, ਇਹਦੇ ਵਿੱਚ ਵੀ ਇਹਨਾਂ ਨੇ ਵਧੀਆ ਲੈਵਲ ਦੇ ਮਤਲਬ ਤੁਹਾਨੂੰ ਓਵਰਵਿਊ ਦਿੱਤਾ। ਤੁਸੀਂ ਕਰਕੇ ਬਾਅਦ ਬੁੱਕ ਤੋਂ ਪੜ੍ਹੋਗੇ ਤਾਂ ਤੁਹਾਨੂੰ ਸਮਝ ਆਏਗਾ, ਹੈ ਨਾ? ਤਾਂ ਕਰ ਸਕਦੇ ਹੋ ਤੁਸੀਂ। ਬਾਕੀ ਤੁਸੀਂ ਸਰਚ ਕਰਨੇ ਆ, ਜਿਹੜੇ ਮੈਂ ਤੁਹਾਨੂੰ ਟੌਪਿਕ ਦਿੱਤੇ ਆ, ਉੱਤੋਂ ਟੌਪਿਕ ਸਰਚ ਕਰੋ YouTube ਤੋਂ, ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਪੜ੍ਹੋ, ਆਪਦੇ ਨੋਟਸ ਬਣਾ ਲਓ। ਜੇਕਰ ਤੁਸੀਂ ਇਸ ਤਰ੍ਹਾਂ ਸਰਚ ਕਰਦੇ ਹੋ ਨਾ, ਤਾਂ ਕੋਸ਼ਿਸ਼ ਕਰੋ ਕਿ ਜਿਹੜਾ ਓਵਰਵਿਊ ਆ ਉਹਨੂੰ ਨੋਟਸ ਦੇ ਵਿੱਚ ਜ਼ਰੂਰ ਲਿਖ ਲਿਆ। ਪਰ ਜਿਹਦੀ ਤੁਹਾਨੂੰ PDF ਮਿਲਦੀ ਆ ਜਿਹੜੇ ਚੈਨਲ ਤੋਂ, ਉਹਦੇ ਲਈ ਲੋੜ ਗੀ ਤੁਹਾਨੂੰ, ਪਰ ਜਿਹਦੀ ਤੁਹਾਨੂੰ PDF ਨਹੀਂ ਮਿਲਦੀ ਗੀ ਜਾਂ ਸਿੱਧਾ ਵੀਡੀਓ ਚੱਲ ਰਹੀ ਆ, ਤਾਂ ਉਹਦੇ ਲਈ ਤੁਹਾਨੂੰ ਫੋਲੋ ਕਰਨ ਦੀ ਜ਼ਰੂਰਤ ਹੈਗੀ ਆ, ਠੀਕ ਆ। ਅਤੇ ਬੁੱਕ ਲਈ ਤੁਸੀਂ ਜਾਂ PDF notes ਲਈ ਤੁਸੀਂ ਕੀ ਫੋਲੋ ਕਰ ਸਕਦੇ ਹੋ, ਠੀਕ ਆ? ਉਡਾਨ ਦੀ ਜੋਗ੍ਰਾਫੀ ਦੀ ਬੁੱਕ ਆਉਂਦੀ ਆ ਓਨਲੀ IAS ਦੀ, ਇੰਗਲਿਸ਼ ਹਿੰਦੀ ਦੇ ਵਿੱਚ ਆ ਇਹਨਾਂ ਦੀ, ਇੰਗਲਿਸ਼ 'ਚ ਵੀ ਮਿਲਦੀ ਹੈ, ਹਿੰਦੀ 'ਚ, ਤਾਂ ਇੰਗਲਿਸ਼ 'ਚ ਤੁਸੀਂ ਕਰ ਸਕਦੇ ਹੋ ਜੋਗ੍ਰਾਫੀ ਦੀ ਬੁੱਕ। ਤਾਂ ਇਹਦੇ ਵਿੱਚ ਵੀ ਡਿਟੇਲ ਦੇ ਵਿੱਚ ਦਿੱਤਾ ਹੋਇਆ, ਤੁਸੀਂ ਇੱਥੋਂ ਪੜ੍ਹ ਸਕਦੇ ਹੋ, ਠੀਕ ਆ। ਹੁਣ ਜੇਕਰ MCQ ਲਈ ਮੈਂ ਤੁਹਾਨੂੰ ਕਹਾਂ, ਉਹੀ ਮੈਂ ਗੱਲ ਕਰਾਂਗਾ ਕਿ ਜੋਗ੍ਰਾਫੀ ਦੇ ਤੁਸੀਂ ਪੰਜਾਬ ਦੇ PSSSB ਦੇ ਪੇਪਰ, ਪੰਜਾਬ ਪੁਲਿਸ ਦੇ ਪੇਪਰ, PPSC ਦੇ ਪ੍ਰੀਵੀਅਸ ਈਅਰ ਕੁਐਸਚਨ ਸਾਰੇ ਕਰਕੇ ਜਾਣੇ ਆ। ਉਹਨਾਂ ਤੋਂ ਤੁਹਾਨੂੰ ਅੰਦਾਜ਼ਾ ਹੋਏਗਾ ਕਿ ਜੋਗ੍ਰਾਫੀ ਦੇ ਕਿੱਦਾਂ ਦੇ ਕੁਐਸਚਨ ਪੁੱਛੇ ਜਾਂਦੇ ਨੇ, ਉਹਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ। ਹੁਣ ਨੈਕਸਟ ਆ ਗਿਆ ਘਟਨਾ ਚੱਕਰ ਦੀ ਜੋਗ੍ਰਾਫੀ ਦੀ MCQ book ਤੁਸੀਂ ਪਰਚੇਜ਼ ਕਰ ਸਕਦੇ ਹੋ, ਟਰਾਈ ਕਰ ਸਕਦੇ ਹੋ ਮਾਰਕੀਟ ਦੇ ਵਿੱਚੋਂ, ਹੈ ਨਾ, ਤਾਂ ਤੁਹਾਨੂੰ ਜਾਂ ਆਨਲਾਈਨ, ਤਾਂ ਇਹ ਕਰ ਲਓ। ਇਹਦੇ ਵਿੱਚ ਵੀ ਬਹੁਤ ਵਧੀਆ ਕੁਐਸਚਨ ਹੁੰਦੇ ਨੇ, ਤਾਂ ਤੁਸੀਂ ਇਹ ਤੋਂ ਵੀ ਕਰ ਸਕਦੇ ਹੋ। ਪ੍ਰੈਕਟਿਸ ਲਈ ਕਹਿ ਰਿਹਾ ਮੈਂ, ਸਿੱਧਾ MCQ ਨਾ ਕਰਿਓ, ਇਹਦੇ ਲਈ ਪਹਿਲਾਂ ਤੁਹਾਨੂੰ ਥਿਊਰੀ ਪੜ੍ਹਨੀ ਜ਼ਰੂਰੀ ਹੈ, ਠੀਕ ਆ। ਪਹਿਲਾਂ ਮੈਂ ਤੁਹਾਨੂੰ ਕਿਹਾ ਕਿ ਜਿਹੜੇ ਬੇਸਿਕ ਚੀਜ਼ਾਂ ਨੂੰ ਤੁਸੀਂ ਆਪਦੇ ਕੰਸੈਪਟ ਕਲੀਅਰ ਕਰੋਗੇ ਜਦੋਂ ਵੀਡੀਓ ਦੇਖੋਗੇ। ਸਭ ਤੋਂ ਪਹਿਲਾਂ ਵੀਡੀਓ ਦੇਖਣ ਦੀ ਹੀ ਕੋਸ਼ਿਸ਼ ਕਰਿਓ ਇਹਨਾਂ ਸਬਜੈਕਟਸ ਦੀ, ਹੈ ਨਾ। ਜਦੋਂ ਤੁਸੀਂ ਵੀਡੀਓਜ਼ ਦੇਖੋਗੇ ਤਾਂ ਤੁਹਾਡਾ ਇੰਟਰਸਟ ਬਣੇਗਾ, ਤਾਂ ਫਿਰ ਤੁਸੀਂ ਕੋਈ ਵੀ ਬੁੱਕ ਚੱਕ ਲਓਗੇ ਨਾ, ਤਾਂ ਤੁਹਾਡੇ ਲਈ ਇੰਨਾ ਜ਼ਿਆਦਾ ਮਤਲਬ ਔਖਾ ਨਹੀਂ ਹੋਊਗਾ। ਫਿਰ ਚਾਹੇ ਤੁਸੀਂ ਲੂਸੈਂਟ ਵੀ ਕਹਿ ਦਿੰਦੇ ਆ ਨਾ ਬਹੁਤ ਬੋਰਿੰਗ ਆ, ਫਿਰ ਤੁਸੀਂ ਲੂਸੈਂਟ ਵੀ ਚੱਕੋਗੇ ਤਾਂ ਤੁਸੀਂ ਥੋੜ੍ਹਾ ਜਿਹਾ ਓਵਰਵਿਊ ਜਦੋਂ ਪੜ੍ਹੋਗੇ ਤਾਂ ਤੁਹਾਡੇ ਲਈ ਇੰਨਾ ਜ਼ਿਆਦਾ ਮਤਲਬ ਪ੍ਰੋਬਲਮ ਨਹੀਂ ਆਊਗੀ। ਕੋਈ ਵੀ ਅਦਰ SSC level ਦੀ ਤੁਸੀਂ ਜੋਗ੍ਰਾਫੀ ਦੇ MCQ ਦੀ ਬੁੱਕ ਲੈ ਸਕਦੇ ਹੋ, ਠੀਕ ਆ। ਜ਼ਿਆਦਾ ਡੀਪ ਲੈਵਲ 'ਚ, ਕਿਉਂਕਿ ਜੋਗ੍ਰਾਫੀ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਬਹੁਤ ਡੀਪ ਦੇ ਵਿੱਚ ਤੁਹਾਨੂੰ ਮਿਲੇਗੀ, ਹੈ ਨਾ, ਜੇਕਰ ਤੁਸੀਂ ਮਤਲਬ ਜ਼ਿਆਦਾ ਵੀਡੀਓਜ਼ ਦੇ ਵਿੱਚ ਜਾਓਗੇ। ਪਰ ਜਿਹੜੇ ਮੈਂ ਵੀਡੀਓਜ਼ ਤੁਹਾਨੂੰ ਦੱਸੀਆਂ, ਜ਼ਿਆਦਾ ਵੱਡੀਆਂ ਵੀਡੀਓਜ਼ ਨਹੀਂ, 30-30, 40-40 ਮਿੰਟ ਦੀਆਂ ਵੀਡੀਓਜ਼ ਆ, ਤਾਂ ਵਧੀਆ ਲੈਵਲ ਦੇ ਉਹਨਾਂ ਨੇ ਕਰਵਾਏ ਹੋਏ ਨੇ, ਤਾਂ ਉਹ ਤੋਂ ਤੁਸੀਂ ਕਰ ਸਕਦੇ ਹੋ, ਹੈ ਨਾ, ਇਹ ਚੀਜ਼ ਕਰ ਸਕਦੇ ਹੋ। ਅਤੇ ਬਾਕੀ ਤੁਹਾਨੂੰ ਕੋਈ ਹੋਰ ਕੋਈ ਡਾਊਟ ਆ ਤਾਂ 8360866058 WhatsApp 'ਤੇ ਤੁਸੀਂ ਜੁੜ ਸਕਦੇ ਹੋ। ਬਾਕੀ ਜੋਗ੍ਰਾਫੀ ਹੋ ਗਿਆ, ਇਕਨੋਮਿਕਸ ਹੋ ਗਿਆ, ਐਨਵਾਇਰਮੈਂਟ ਹੋ ਗਿਆ, history, polity, Punjab GK, current affairs ਦੀਆਂ ਮੈਂ ਤੁਹਾਨੂੰ MCQ ਆਪਣੇ ਟੈਲੀਗ੍ਰਾਮ ਚੈਨਲ 'ਤੇ ਕਰਾਉਂਦਾ ਰਹਿੰਦਾ ਵਾਂ, ਤਾਂ ਜ਼ਰੂਰ ਕਰਦੇ ਰਿਹਾ ਕਰੋ ਨਾਲ ਦੀ ਨਾਲ। ਸੋ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ ਵਾ ਜੀ, ਠੀਕ ਆ। ਹੁਣ ਆਪਣੀ ਜਿਹੜੀ ਅਗਲੀ ਵੀਡੀਓ ਹੋਏਗੀ, ਹੈ ਨਾ, ਨੈਕਸਟ ਆਪਣੀ ਵੀਡੀਓ ਜੀ ਹੋਏਗੀ ਜਨਰਲ ਸਾਇੰਸ ਦੇ ਵਿੱਚ, ਕਿਉਂਕਿ ਕਾਫੀ ਸਾਰੇ ਬੱਚਿਆਂ ਦਾ ਇਹ ਹੁੰਦਾ ਕਿ ਸਾਇੰਸ ਦੇ ਵਿੱਚੋਂ ਦੱਸੋ, ਕਿਉਂਕਿ ਕੁਝ ਬੱਚੇ ਇੱਦਾਂ ਦੇ ਨੇ ਜਿਹੜੇ ਕਿ PSPCL ਦਾ ਪੇਪਰ ਦਿੰਦੇ ਨੇ ਜਾਂ ਸਾਇੰਸ ਦੇ ਪੰਜਾਬ ਪੁਲਿਸ ਦੇ ਵਿੱਚ ਵੀ ਕੁਐਸਚਨ ਕੁਝ ਆ ਜਾਂਦੇ ਨੇ, ਹੈ ਨਾ, ਜਾਂ SSC ਦੇ ਪੇਪਰ ਵੀ ਕੁਝ ਬੱਚੇ ਦੇ ਰਹੇ ਨੇ, ਕੁਝ ਬੱਚੇ ਆਪਣੇ ਕੋਈ ਹੋਰ ਜਿੱਦਾਂ ਕਿ ਰੇਲਵੇਜ਼ ਦਾ ਪੇਪਰ ਹੋ ਗਿਆ, ਉਹਦੇ ਪੇਪਰ ਦਿੰਦੇ, ਤਾਂ ਉਹਦੇ ਵਿੱਚ ਜਨਰਲ ਸਾਇੰਸ ਦੇ ਵਿੱਚੋਂ ਚਾਹੇ ਫਿਜ਼ਿਕਸ ਹੋ ਗਈ, ਚਾਹੇ ਬਾਇਓਲੋਜੀ ਹੋ ਗਈ, ਉਹਦੇ ਵਿੱਚੋਂ ਕੁਛ ਕੁਐਸਚਨ ਪੁੱਛਦੇ ਨੇ। ਤਾਂ ਅਗਲੀ ਵੀਡੀਓ ਆਪਾਂ ਉਹ ਕਰਾਂਗੇ। ਤਾਂ ਇਹਨੂੰ ਤੁਸੀਂ ਜੋ ਮੈਂ ਤੁਹਾਨੂੰ ਅੱਜ ਮਤਲਬ ਕਿ source ਦੱਸੇ ਨੇ ਜਾਂ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ, ਤਾਂ ਇੱਕ ਇੱਕ ਵਾਰੀ ਤੁਸੀਂ ਚੈੱਕ ਜ਼ਰੂਰ ਕਰਨਾ। Follow ਕਰਨਾ ਨਾ ਕਰਨਾ ਤੁਹਾਡੀ ਮਤਲਬ ਕਿ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ Follow ਕਰਨੇ ਆ, ਕਿਹੜੇ ਛੱਡਣੇ ਆ। ਪਰ ਜ਼ਰੂਰ ਕੋਸ਼ਿਸ਼ ਇਹ ਕਰਿਓ ਕਿ ਇੱਕ ਵਾਰੀ ਜ਼ਰੂਰ ਚੈੱਕ ਜ਼ਰੂਰ ਕਰਿਓ ਉਹਨਾਂ ਨੂੰ, ਕਿਉਂਕਿ ਮੈਂ ਬਹੁਤ ਮਿਹਨਤ ਨਾਲ ਮਤਲਬ ਕਿ ਕੁਛ ਮੈਨੂੰ ਚੈਨਲ ਵਗੈਰਾ ਪਤਾ ਵੀ ਸੀ, ਪਰ ਕੁਛ source ਆ ਜਿਹੜੇ ਉਹ ਮੈਂ ਸਰਚ ਕੀਤੇ ਨੇ, ਹੈ ਨਾ, ਜਾਂ ਵੀਡੀਓਜ਼ ਹੋ ਗਿਆ ਜਾਂ ਚੈਨਲ ਹੋ ਗਏ, ਤਾਂ ਉਹ ਤੁਸੀਂ ਉਹਨਾਂ ਤੋਂ ਕਰ ਸਕਦੇ ਹੋ। ਤਾਂ ਤੁਹਾਡੀ ਸਹੂਲਤ ਲਈ ਮੈਂ ਵੀਡੀਓ ਬਣਾਈ ਆ ਇਹ। ਬਾਕੀ ਤੁਸੀਂ ਖੁਦ ਬਹੁਤ ਸਮਝਦਾਰ ਹੋ, ਜਦੋਂ ਤੁਸੀਂ ਵੀਡੀਓ ਦੇਖੋਗੇ ਥੋੜ੍ਹਾ ਬਹੁਤ, ਹੈ ਨਾ, ਇੱਕ ਵੀਡੀਓ ਦੇਖ ਕੇ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਸਾਨੂੰ ਇਹਦੀ ਸਮਝ ਆਉਂਦੀ ਹੈ ਕਿ ਨਹੀਂ। ਸੋ 30-40 ਮਿੰਟ ਦੀ ਜਦੋਂ ਤੁਸੀਂ ਵੀਡੀਓ ਦੇਖ ਲਈ ਇੱਕ ਵਾਰੀ, ਤੁਹਾਨੂੰ ਸਮਝ ਆਉਂਦੀ ਉਹਨੂੰ Follow ਕਰ ਲਓ, ਜੇਕਰ ਨਹੀਂ ਆਉਂਦੀ ਤਾਂ ਡੈਮੋ ਵੀਡੀਓ ਕਿਸੇ ਹੋਰ ਦੀ ਦੇਖ ਕੇ ਕਿਸੇ ਹੋਰ ਨੂੰ ਵੀ Follow ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ। ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਕਲਾਸ ਜਿਹੜੀ ਜਨਰਲ ਸਾਇੰਸ ਦੀ ਆ। ਬਾਕੀ ਆਪਣੇ ਚੈਨਲ ਨੂੰ ਨਾ ਤੁਸੀਂ ਬਹੁਤ ਸਾਰੇ ਮੈਂ ਦੇਖਿਆ ਕਿ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਦੇਖ ਲੈਂਦੇ ਨੇ ਬੱਚੇ ਅਤੇ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਬਹੁਤ ਮਿਹਨਤ ਨਾਲ ਮੈਂ ਟਾਈਮ ਕੱਢ ਕੇ ਆਪਦਾ ਵੀਡੀਓ ਬਣਾਉਂਦਾ ਵਾਂ, ਹੈ ਨਾ। ਤਾਂ ਕਰੰਟ ਅਫੇਅਰਸ ਦੀ ਗੱਲ ਹੋਵਾ, ਕਰੰਟ ਅਫੇਅਰਸ ਮੰਥਲੀ ਤੁਹਾਨੂੰ ਮਿਲ ਰਹੇ ਨੇ। ਤਾਂ ਅੱਗੇ ਵੀ ਮੇਰੀ ਕੋਸ਼ਿਸ਼ ਰਹੇਗੀ ਕਿ ਜੇਕਰ ਇਹ ਸਬਜੈਕਟ ਹੋ ਸਕਿਆ, ਜੇਕਰ ਪੋਸੀਬਲ ਹੋ ਸਕਿਆ, ਤਾਂ ਮੈਂ ਤੁਹਾਨੂੰ YouTube 'ਤੇ ਜ਼ਰੂਰ ਕਰਾਵਾਂਗਾ ਜੀ। ਠੀਕ ਆ, ਸੋ ਧੰਨਵਾਦ ਜੀ।